ਸਤਿਕਾਰਯੋਗ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ Panjab ਦੀ ਹਰਿਆਲੀ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹਰਿਆਲੀ ਦਾ ਹੋਣਾ ਮਨੁੱਖਤਾ ਲਈ ਕਿੰਨਾ ਜ਼ਰੂਰੀ ਆ ਤੇ Panjab ਦੀ ਹਰਿਆਲੀ ਨੂੰ ਕੌਣ ਉਜਾੜ ਰਿਹਾ, ਕੌਣ Panjab ਦੀ ਹਰਿਆਲੀ ਦਾ ਦੁਸ਼ਮਣ ਆ, ਇਸ ਮੁੱਦੇ ਤੇ ਅੱਜ ਗੱਲਬਾਤ ਕਰਾਂਗੇ। ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੂਗੀ। ਜੇਕਰ ਚੰਗੀ ਲੱਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਗੱਲਬਾਤ ਨੂੰ ਅੱਗੇ ਲਾਇਕ ਔਰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਇਹ ਗੱਲਬਾਤ ਪਹੁੰਚ ਸਕੇ ਤੇ ਲੋਕ ਜਾਗਰੂਕ ਹੋਣ। ਸੋ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਬਈ ਜਿਹੜਾ ਧਰਤੀ ਤੇ ਮਨੁੱਖੀ ਜੀਵਨ ਆ, ਚਾਹੇ ਮਨੁੱਖੀ ਜੀਵਨ ਆ, ਚਾਹੇ ਕੋਈ ਵੀ ਜੀਵ ਜੰਤੂ ਆ, ਸਾਰਿਆਂ ਲਈ ਆਕਸੀਜਨ ਦਾ ਹੋਣਾ ਅਤੀ ਜ਼ਰੂਰੀ ਆ। ਆਕਸੀਜਨ ਬਾਰੇ ਜ਼ਿਆਦਾਤਰ ਲੋਕਾਂ ਨੂੰ ਉਦੋਂ ਗਿਆਨ ਹੋਇਆ ਜਦੋਂ Panjab ਦੇ ਵਿੱਚ ਕਰੋਨਾ ਨਾਂ ਦੀ ਮਹਾਮਾਰੀ ਆਈ ਤੇ ਕਿਵੇਂ ਲੋਕਾਂ ਨੂੰ ਆਕਸੀਜਨ ਪ੍ਰਤੀ ਇਹ ਗੱਲ ਦਾ ਅਹਿਸਾਸ ਹੋਇਆ ਵੀ ਜੇ ਆਕਸੀਜਨ ਖਤਮ ਹੋ ਜੇ ਤਾਂ ਮਨੁੱਖਾ ਮਨੁੱਖਤਾ ਊਂ ਹੀ ਖਤਮ ਹੋ ਜੂਗੀ। ਇਸ ਕਰਕੇ ਅਸੀਂ ਇਸ ਗੱਲ ਵੱਲ ਧਿਆਨ ਦੇਣਾ ਅਤੀ ਜ਼ਰੂਰੀ ਸਮਝਣਾ ਚਾਹੀਦਾ ਸਾਨੂੰ ਕਿ ਅਸੀਂ ਆਪਣੇ ਆਸੇ-ਪਾਸੇ, ਆਪਣੇ ਆਲੇ-ਦੁਆਲੇ ਹਰਿਆਲੀ ਨੂੰ ਕਿਵੇਂ ਕਾਇਮ ਰੱਖ ਸਕਦੇ ਹਾਂ ਤੇ ਹਰਿਆਲੀ ਨੂੰ ਬਰਬਾਦ ਕਰ ਰਹੀਆਂ ਜਿਹੜੀਆਂ ਤਾਕਤਾਂ ਨੇ, ਉਹਨਾਂ ਦੀ ਵੀ ਪਹਿਚਾਣ ਸਾਨੂੰ ਕਰਨੀ ਚਾਹੀਦੀ ਆ। ਸੋ ਇਸ ਕਰਕੇ ਅੱਜ ਤੁਹਾਨੂੰ ਇਸ ਗੱਲ ਬਾਰੇ ਅਸੀਂ ਦੱਸਣਾ ਚਾਹੁੰਦੇ ਹਾਂ ਬਈ ਤਕਰੀਬਨ ਦਸ ਪੰਦਰਾਂ ਸਾਲ ਲਗਾਤਾਰ ਅਜੀਤ ਅਖਬਾਰ ਨੇ ਹਰਿਆਵਲ ਲਹਿਰ ਚਲਾਈ। ਆਹ ਸਾਉਣ ਭਾਦੋਂ ਦਾ ਆਪਣਾ ਸਾਉਣ ਦਾ ਮਹੀਨਾ ਚੱਲ ਪਿਆ, ਬਰਸਾਤਾਂ ਦਾ ਮੌਸਮ ਆ। ਸਾਰੇ ਜਾਣਦੇ ਹੋ ਕਿ ਨਵੇਂ ਦਰਖਤਾਂ ਦਾ ਪੈਦਾ ਹੋਣਾ, ਨਵੇਂ ਦਰਖਤਾਂ ਨੂੰ ਲਾਇਆ ਜਾਣਾ, ਨਰਸਰੀ ਨੂੰ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਲਾਉਣਾ, ਇਹ ਸਾਉਣ ਦੇ ਮਹੀਨੇ ਦੇ ਵਿੱਚ ਆਮ ਦਰਖਤਾਂ ਦੀ ਲਵਾਈ ਹੁੰਦੀ ਹੈ, ਚਾਹੇ ਉਹ ਫਲਦਾਰ ਬੂਟੇ ਹੋਣ ਚਾਹੇ ਛਾਂਦਾਰ। ਸੋ ਇਸ ਕਰਕੇ ਇਹ ਸਾਉਣ ਦੇ ਮਹੀਨੇ ਦੇ ਵਿੱਚ ਆ ਕੇ ਜਿਹੜੀ ਅਜੀਤ ਹਰਿਆਵਲ ਲਹਿਰ ਨੇ ਲੱਖਾਂ ਬੂਟਾ Panjab ਦੇ ਵਿੱਚ ਭੇਜਿਆ, ਕਿਉਂਕਿ ਹਜ਼ਾਰ ਸੈਂਕੜਿਆਂ ਦੀ ਗਿਣਤੀ ਤਾਂ ਖੁਦ ਅਸੀਂ ਲਿਆ ਕੇ ਅਜੀਤ ਦੇ ਜਿਹੜੇ ਉੱਥੇ ਜਗਰਾਉਂ ਰੱਖੇ ਹੁੰਦੇ ਸੀ, ਲਿਆ ਕੇ ਪਿੰਡਾਂ 'ਚ ਬੂਟੇ ਵੰਡੇ। ਉਦੋਂ ਬਾਅਦ ਦੇ ਵਿੱਚ ਫਿਰ ਸਰਕਾਰਾਂ ਨੇ ਵੀ ਆਪਣੇ ਲੈਵਲ ਤੇ ਨਵੇਂ ਬੂਟੇ ਲਾ ਕੇ Panjab ਦੀ ਹਰਿਆਲੀ ਨੂੰ ਬਰਕਰਾਰ ਰੱਖਣ ਲਈ ਬਹੁਤ ਯਤਨ ਕੀਤੇ। ਹਰ ਸਾਲ ਸਰਕਾਰੀ ਨਰਸਰੀਆਂ ਦੇ ਵਿੱਚੋਂ ਨਰੇਗਾ ਟੀਮਾਂ ਨੂੰ ਲਾ ਕੇ ਸੜਕਾਂ ਤੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੂਟੇ ਲਾਏ ਜਾਂਦੇ ਨੇ ਆਹ ਸਾਉਣ ਦੇ ਵਿੱਚ ਆ ਕੇ, ਤਾਂ ਕਿ ਉਹ ਵੱਡੇ ਹੋ ਕੇ ਚੰਗੇ ਦਰਖਤ ਬਣਨ ਤੇ ਲੋਕਾਂ ਨੂੰ ਸ਼ੁੱਧ ਆਕਸੀਜਨ ਮਿਲੇ ਤੇ ਲੋਕਾਂ ਦਾ ਜੀਵਨ ਪੱਧਰ ਵਧੀਆ ਚੱਲੇ। ਪਰ ਇੰਨੇ ਸਾਲਾਂ ਦੇ ਵਿੱਚ ਇੰਨੇ ਬੂਟੇ ਲਾਉਣ ਦੇ ਬਾਵਜੂਦ ਵੀ ਇੱਕ ਵੀ ਨਵਾਂ ਬੂਟਾ ਹੋਂਦ ਵਿੱਚ ਨਾ ਆਵੇ, ਇਹ ਕਿਵੇਂ ਹੋ ਸਕਦਾ? ਸੋ ਸੈਂਕੜੇ ਬੂਟੇ ਲਾਏ ਜਾਂਦੇ ਨੇ, ਹਜ਼ਾਰਾਂ ਰੁਪਈਆ ਖਰਚਾ ਕੀਤਾ ਜਾਂਦਾ, ਪਰ ਬੂਟਾ ਇੱਕ ਵੀ ਪ੍ਰਵਾਨ ਨਹੀਂ ਚੜ੍ਹਦਾ।
ਸੋ ਇਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਉਧਰੋਂ ਤਾਂ ਸੜਕਾਂ ਤੇ ਬੂਟੇ ਲਾਏ ਜਾਂਦੇ ਨੇ, ਕਿਉਂਕਿ ਸਾਡੇ ਕੋਲੇ ਜ਼ਿਆਦਾਤਰ ਹੁਣ ਜਿਹੜਾ ਜੰਗਲਾਤ ਵਿਭਾਗ ਦਾ ਜੋ ਵੀ ਏਰੀਆ ਨਾ, ਉਹ ਸੜਕਾਂ ਹੀ ਨੇ। ਹੋਰ ਤਾਂ ਕੋਈ ਜੰਗਲੀ ਜ਼ਮੀਨ ਇੰਨੀ ਹੈ ਨਹੀਂ ਜਿੱਥੇ ਜੰਗਲ ਲਾਏ ਜਾਣ। ਸੜਕਾਂ ਦਾ ਆਲਾ ਦੁਆਲਾ ਜਿਹੜਾ, ਉਹਨੂੰ ਹੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸੜਕਾਂ ਦੇ ਆਲੇ ਦੁਆਲੇ ਵੱਧ ਤੋਂ ਵੱਧ ਦਰਖਤ ਲਾ ਕੇ ਜਿਹੜਾ ਹੈ ਲੋਕਾਂ ਦੇ ਜੀਵਨ ਪੱਧਰ ਨੂੰ ਵਧੀਆ ਬਣਾਇਆ ਜਾ ਸਕੇ। ਉਧਰੋਂ ਤਾਂ ਅਸੀਂ ਸੜਕਾਂ ਤੇ ਦਰਖਤ ਲਾਉਣੇ ਸ਼ੁਰੂ ਕਰ ਦਿੰਦੇ ਨੇ, ਉਧਰੋਂ ਇਹ ਜਿਹੜਾ ਗੁੱਜਰ ਲਾਣਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੱਝਾਂ ਲੈ ਕੇ ਤੇ ਉਹ ਸੜਕਾਂ ਤੇ ਫੇਰਨੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਵੀ ਨਵਾਂ ਲਾਇਆ ਹੋਇਆ ਬੂਟਾ ਜਿਹੜਾ ਇਹ ਉਹਨੂੰ ਵਧਣ ਹੀ ਨਹੀਂ ਦਿੰਦੇ, ਕਿਉਂਕਿ ਜਿੱਥੋਂ ਦੀ ਸੈਂਕੜੇ ਪੈਰ ਲੰਘਦੇ ਨੇ, ਉਹਦੇ ਥੱਲੇ ਆਉਣ ਵਾਲਾ ਬੂਟਾ ਕੋਈ ਵੱਧ ਕੇ ਦਰਖਤ ਨਹੀਂ ਬਣਨ ਲੱਗਿਆ, ਉਹ ਤਾਂ ਉੱਥੇ ਹੀ ਉਹਦਾ ਜੀਵਨ ਹੀ ਖਤਮ ਹੋ ਜਾਂਦਾ। ਦੂਸਰੇ ਨੰਬਰ ਤੇ ਚਲੋ ਜੇ ਬੂਟੇ ਨਾ ਵੀ ਲਾਏ ਜਾਂਦੇ ਹੋਣ ਨਾ, ਤੇ ਜੇ ਸੜਕਾਂ ਤੇ ਇਹ ਡੰਗਰ ਲੈ ਕੇ ਨਾ ਗੁੱਜਰ ਫਿਰਨ, ਤਾਂ ਆਪਣੇ ਆਪ ਹੀ ਸੈਂਕੜੇ ਜਿਹੜੇ ਦਰਖਤ ਨੇ ਹਰੇ ਹੋ ਸਕਦੇ ਨੇ। ਆ ਹੁਣ ਐਤਕੀਂ ਪਿਛਲੇ ਕੁਝ ਸਾਲਾਂ ਤੋਂ Panjab ਦੇ ਵਿੱਚ ਅੰਬਾਂ ਦਾ ਬਹੁਤ ਜਿਹੜਾ ਸੀ, ਅੰਬਾਂ ਦੇ ਬੂਟਿਆਂ ਨੂੰ ਫਲ ਲੱਗਿਆ। ਹਜ਼ਾਰਾਂ ਦੀ ਗਿਣਤੀ 'ਚ ਪੰਛੀ ਨੇ, ਤੋਤੇ ਨੇ, ਉਹ ਫਲ ਤੋੜਦੇ ਨੇ ਅੰਬ ਦਾ, ਆ ਕੇ ਦਰਖਤਾਂ ਤੇ ਬਹਿ ਕੇ ਖਾਂਦੇ ਨੇ। ਹੁਣ ਤੁਸੀਂ ਆ ਸਾਉਣ ਦਾ ਮਹੀਨਾ ਅੱਧਿਓਂ ਵੱਧ ਚਲਿਆ ਗਿਆ, ਰੋਡ ਤੇ ਸਫ਼ਰ ਕਰੋ ਤਾਂ ਤੁਹਾਨੂੰ ਹਰ ਦੋ ਚਾਰ ਕਦਮ ਤੇ ਜਾ ਕੇ ਅੰਬ ਦਾ ਬੂਟਾ ਜਿਹੜਾ ਹਰਾ ਹੋਇਆ ਨਜ਼ਰ ਆਊਗਾ। ਤੇ ਜੇਕਰ ਇਹ ਲੋਕ ਨਾ ਸੜਕਾਂ ਤੇ ਪਸ਼ੂ ਚਾਰਦੇ ਹੁੰਦੇ ਤਾਂ ਹੁਣ ਨੂੰ ਫਲਦਾਰ ਬੂਟਿਆਂ ਦੇ ਬਾਗ ਜਿਹੜੇ ਸਾਡੇ ਸੜਕਾਂ ਦੇ ਆਲੇ ਦੁਆਲੇ ਪੈਦਾ ਹੋ ਜਾਣੇ ਸੀ। ਪਰ ਇਹ ਜਦੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਲੈ ਕੇ ਸੜਕਾਂ ਤੇ ਫੇਰਦੇ ਨੇ, ਤਾਂ ਉਹ ਨਵੇਂ ਪੈਦਾ ਹੋਏ ਬੂਟੇ ਉਹਨਾਂ ਪਸ਼ੂਆਂ ਦੇ ਪੈਰਾਂ ਥੱਲੇ ਆ ਕੇ ਪ੍ਰਵਾਨ ਚੜ੍ਹਨ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਦਾ ਜੀਵਨ ਖਤਮ ਹੋ ਜਾਂਦਾ। ਧਿਆਨ ਦੇਣ ਵਾਲੀ ਗੱਲ ਇਹ ਆ, Panjab ਦਾ ਕੋਈ ਵੀ ਹੁਣ ਪਿੰਡਾਂ ਦੇ ਵਿੱਚੋਂ ਪਸ਼ੂ ਚਾਰਨ ਵਾਸਤੇ ਨਹੀਂ ਲੈ ਕੇ ਜਾਂਦਾ। ਕੁਝ ਸਮਾਂ ਸੀ ਅੱਜ ਤੋਂ ਤੀਹ ਸਾਲ ਪਹਿਲਾਂ, ਜਦੋਂ ਪਿੰਡਾਂ ਦੇ ਲੋਕ ਪਸ਼ੂ ਚਾਰਦੇ ਸੀ ਤਾਂ ਜ਼ਰੂਰਤ ਨਹੀਂ ਸੀ ਪੈਂਦੀ ਕਿਸੇ ਪੇਂਡੂ ਦੀ, ਕਿਉਂਕਿ ਸਾਡੀ ਆਪਣੀ ਧਰਤੀ ਆ, ਸਾਡਾ ਆਪਣਾ ਸਾਰਾ ਕੁਛ ਆ। ਪਰ ਅਸੀਂ ਆਪਣੀ ਧਰਤੀ ਦੇ ਮਾਲਕ ਹੋਣ ਦੇ ਬਾਵਜੂਦ ਵੀ Panjab ਦਾ ਕੋਈ ਵਾਸੀ ਸੜਕ ਤੇ ਜਾਂ ਨਹਿਰ ਸੂਏ ਤੇ ਪਸ਼ੂ ਨਹੀਂ ਸੀ ਚਾਰ ਸਕਦਾ ਹੁੰਦਾ। ਪਸ਼ੂਆਂ ਦੀ ਤਾਂ ਗੱਲ ਛੱਡੋ, ਨਹਿਰ ਦੀ ਪਟੜੀ ਤੇ ਜੇ ਕਿਤੇ ਟਰੈਕਟਰ, ਕਿਉਂਕਿ ਬਹੁਤ ਸਾਰੇ ਖੇਤ ਲੋਕਾਂ ਦੇ ਨਹਿਰ ਤੇ ਲੱਗਦੇ ਨੇ, ਲੋਕਾਂ ਨੂੰ ਕੁਝ ਕੁ ਹੀ ਕਦਮ, ਮੰਨ ਲਾ ਵੀ ਕਿੱਲੇ ਦੋ ਕਿੱਲੇ ਬਾਟ ਹੀ ਟਰੈਕਟਰ ਨਹਿਰ ਦੀ ਪਟੜੀ ਚੜ੍ਹ ਕੇ ਆਪਣੇ ਖੇਤ ਲਿਜਾਣਾ ਪੈਂਦਾ ਸੀ, ਤਾਂ ਉੱਥੇ ਵੀ ਡਰ ਹੁੰਦਾ ਸੀ ਵੀ ਜੇ ਮਹਿਕਮੇ ਵਾਲੇ ਆ ਗਏ ਤਾਂ ਮਗਰਲੇ ਟਾਇਰ ਦੀ ਹਵਾ ਕੱਢ ਦਿੰਦੇ ਸੀ ਟਰੈਕਟਰ ਦੇ। ਸੋ ਇਸ ਕਰਕੇ Panjab ਦਾ ਕੋਈ ਬੰਦਾ ਸੜਕ ਤੇ ਪਸ਼ੂ ਨਹੀਂ ਸੀ ਲਿਜਾ ਸਕਦਾ। ਗਾਰਡ ਆਉਂਦਾ ਸੀ ਤਾਂ ਉਹਨਾਂ ਨੂੰ ਬੁਰਾ ਭਲਾ ਬੋਲਦਾ ਸੀ ਜਾਂ ਉਹਨਾਂ ਨੂੰ ਕਹਿ ਦਿੰਦਾ ਸੀ ਵੀ ਤੁਹਾਡੇ ਪਸ਼ੂ ਜਿਹੜੇ ਅਸੀਂ ਫੜ ਲੈਣੇ ਆ। ਸੋ ਅੱਜ ਉਹ ਕਿੱਥੇ ਚਲੀਆਂ ਗਈਆਂ ਉਹ ਤਾਕਤਾਂ?
ਅੱਜ ਕਿਉਂ ਨਹੀਂ ਇਹਨਾਂ ਲੋਕਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਸੜਕਾਂ ਤੇ ਪਸ਼ੂ ਚਾੜ੍ਹ ਕੇ ਇਹ ਜਿਹੜੇ Panjab ਦੀ ਹਰਿਆਲੀ ਨੂੰ ਤਹਿਸ ਨਹਿਸ ਕਰਨ ਤੇ ਤੁਲੇ ਹੋਏ ਆ? ਫਿਰ ਉਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂਆਂ ਨੂੰ ਜਿੱਥੇ ਮਰਜ਼ੀ ਲਿਜਾ ਕੇ ਰਜਵਾਹੇ ਦੇ ਵਿੱਚ ਵਹਾ ਦਿੰਦੇ ਨੇ। ਉਹ ਭਰੇ ਹੁੰਦੇ ਨੇ ਪਾਣੀ ਦੇ ਨਾਲ, ਉਹ ਕਿਤੋਂ ਨਾ ਕਿਤੋਂ ਪਿੱਛੋਂ ਜਿਹੜਾ ਉਹ ਟੁੱਟ ਜਾਂਦਾ, ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੁੰਦਾ। ਸੋ ਇਸ ਕਰਕੇ ਇਕੱਲਾ ਇਹ ਦਰਖਤਾਂ ਦਾ ਹੀ ਨਹੀਂ, ਫਿਰ ਉਹ ਜਦੋਂ ਕਈ ਕਈ ਕਿਲੋਮੀਟਰ ਸੜਕਾਂ ਤੇ ਪਸ਼ੂਆਂ ਨੂੰ ਤੋਰਦੇ ਨੇ ਤੇ ਉੱਥੇ ਫਿਰ ਉਹ ਸੈਂਕੜਿਆਂ ਦੀ ਗਿਣਤੀ 'ਚ ਉਹਨਾਂ ਦੇ ਪਸ਼ੂ ਹੁੰਦੇ ਨੇ, ਸੜਕ ਤੇ ਮਲ ਮੂਤਰ ਕਰਦੇ ਨੇ। ਗੱਡੀਆਂ ਵਾਲਿਆਂ ਦਾ ਸਰ ਜਾਂਦਾ, ਜਿਹੜੇ ਲੋਕ ਤਿਆਰ ਹੋ ਕੇ ਸਕੂਟਰ ਮੋਟਰਸਾਈਕਲਾਂ ਤੇ ਜਾਂਦੇ ਨੇ ਉਹਨਾਂ ਦੇ ਸਾਰਿਆਂ ਦੇ ਲੀੜਿਆਂ ਤੱਕ ਗੋਹਾ ਲੱਗਦਾ। ਸੋ ਇਹ ਗੱਲਾਂ ਭਲਾ ਤੁਹਾਨੂੰ ਛੋਟੀਆਂ ਲੱਗਦੀਆਂ ਹੋਣ, ਪਰ ਹੈ ਬਹੁਤ ਜ਼ਰੂਰੀ ਨੇ। ਇਹਨਾਂ ਗੱਲਾਂ ਵੱਲ ਸਾਨੂੰ ਧਿਆਨ ਦੇਣਾ ਪੈਣਾ, ਤੇ ਨਹੀਂ ਤਾਂ ਇੱਕ ਦਿਨ ਇਹੋ ਜਿਹਾ ਆਜੂ ਵੀ ਆਪਣਾ ਆਲਾ ਦੁਆਲਾ ਇਹ ਲੋਕ ਉਜਾੜ ਕੇ ਰੱਖ ਦੇਣਗੇ। ਇਹਨਾਂ ਨੂੰ ਤਾਂ ਕੋਈ ਮਤਲਬ ਨਹੀਂ ਹੈ, ਇਹਨਾਂ ਨੂੰ ਤਾਂ ਆਪਣੀ ਕਮਾਈ ਦੇ ਨਾਲ ਮਤਲਬ ਹੈ। Panjab ਦਾ ਦਰਖਤ ਉਜੜੇ, Panjab ਦੀ ਫਸਲ ਬਰਬਾਦ ਹੋਵੇ, ਕੁਛ ਹੋਵੇ, ਇਹਨਾਂ ਨੂੰ ਕੋਈ ਮਤਲਬ ਨਹੀਂ ਇਸ ਗੱਲ ਦੇ ਨਾਲ। ਸੋ ਇਸ ਕਰਕੇ ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਦੇ ਕੇ ਲੋ ਇੱਕ ਲੋਕ ਲਹਿਰ ਖੜ੍ਹੀ ਕਰਨੀ ਚਾਹੀਦੀ ਆ ਤਾਂ ਕਿ ਇਹਨਾਂ ਲੋਕਾਂ ਨੂੰ ਇਹ ਕੰਮ ਤੋਂ ਰੋਕਿਆ ਜਾ ਸਕੇ। ਪਹਿਲਾਂ ਤਾਂ ਇਹ ਸਰਕਾਰਾਂ ਦਾ ਕੰਮ ਆ, ਮਹਿਕਮੇ ਦਾ ਕੰਮ ਆ, ਮਹਿਕਮਾ ਪੁੱਛਦਾ ਹੀ ਨਹੀਂ। ਹਜ਼ਾਰਾਂ ਰੁਪਈਆ ਖਰਚ ਕੇ ਤੁਸੀਂ ਦਰਖਤ ਲਾਉਂਦੇ ਹੋ, ਤੁਸੀਂ ਇਹਨਾਂ ਲੋਕਾਂ ਨੂੰ ਸੜਕ ਤੇ ਪਸ਼ੂ ਚਾੜ੍ਹਨ ਤੋਂ ਰੋਕੋ, ਤੇ ਨਹੀਂ ਫਿਰ ਇਹ ਕੰਮ ਦਾ ਖਹਿੜਾ ਛੱਡੋ। ਇਸ ਕਰਕੇ ਬੇਨਤੀ ਆ, ਪਹਿਲਾਂ ਤਾਂ ਇਹ ਹੱਕ ਕੰਮ ਹੈਗਾ ਪ੍ਰਸ਼ਾਸਨ ਦਾ, ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਦੇਵੇ, ਧਿਆਨ ਦੇ ਕੇ ਇਹਨਾਂ ਲੋਕਾਂ ਦੇ ਨਕੇਲ ਪਾਵੇ, ਇਹਨਾਂ ਨੂੰ ਸੜਕ ਤੇ ਪਸ਼ੂ ਚਾੜ੍ਹਨ ਤੋਂ ਰੋਕੇ। ਤੇ ਉਹ ਤਾਂ ਹੈ ਹੀ, ਇਹ ਜਦੋਂ ਵੀ ਕਿਤੇ ਇਹ ਆਪਣੇ ਪਸ਼ੂ ਲੈ ਕੇ ਸੜਕ ਤੇ ਜਾ ਰਹੇ ਹੁੰਦੇ ਨੇ, ਇੰਨਾ ਰੇਲਵੇ ਫਾਟਕਾਂ ਤੇ ਜਾਮ ਨਹੀਂ ਲੱਗਦਾ ਜਿੰਨਾ ਸੜਕਾਂ ਤੇ ਇਹਨਾਂ ਦੇ ਕਾਰਨ ਜਿਹੜਾ ਹੈਗਾ ਜਾਮ ਲੱਗ ਜਾਂਦਾ, ਸਾਧਨ ਲੰਘਾਉਣਾ ਔਖਾ ਹੋ ਜਾਂਦਾ।
ਐਕਸੀਡੈਂਟ ਦਾ ਕਾਰਨ ਵੀ ਬਣਦੇ ਆ ਇਹ।
ਕਈ ਵਾਰੀ ਸਕੂਟਰ ਮੋਟਰਸਾਈਕਲ ਵਾਲੇ ਨੂੰ ਪਸ਼ੂ ਸਿੰਗ ਵਗੈਰਾ ਵੀ ਮਾਰ ਦਿੰਦਾ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਪਸ਼ੂਆਂ ਦਾ ਸੜਕ ਤੇ ਲਿਜਾਣਾ, ਇਹ ਹਰ ਇੱਕ ਰਾਹਗੀਰ ਲਈ ਵੀ ਨੁਕਸਾਨਦਾਇਕ ਹੈ। ਸੋ ਇਸ ਕਰਕੇ ਵੀ ਪਹਿਲਾ ਕੰਮ ਇਹ ਪ੍ਰਸ਼ਾਸਨ ਦਾ, ਪ੍ਰਸ਼ਾਸਨ ਇਹਨਾਂ ਤੇ ਨਕੇਲ ਪਾਵੇ, ਇਹਨਾਂ ਨੂੰ ਰੋਕੇ। ਅਗਰ ਪ੍ਰਸ਼ਾਸਨ, ਕਿਉਂਕਿ ਅਸੀਂ ਤਾਂ ਸਭ ਤੋਂ ਪਹਿਲੀ ਅਪੀਲ ਲੋਕਾਂ ਦੀ ਹਰ ਚੰਗੇ ਕੰਮ ਲਈ ਪ੍ਰਸ਼ਾਸਨ ਨੂੰ ਹੁੰਦੀ ਆ, ਪਰ ਜੇ ਪ੍ਰਸ਼ਾਸਨ ਜਾਂ ਸਰਕਾਰਾਂ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਈ ਵੀ Panjab ਦੀ ਸੱਤਾ ਤੋਂ ਲੈ ਕੇ ਚਾਹੇ ਉਹ ਬਿਊਰੋਕਰੈਟ ਨੇ, ਕੋਈ ਮੁਲਾਜ਼ਮ ਆ, ਜਿਹੜਾ ਵੀ ਸਰਕਾਰੀ ਕੁਰਸੀ ਤੇ ਬਹਿ ਜਾਂਦਾ, ਉਹ Panjab ਦੇ ਮੁੱਦਿਆਂ ਨੂੰ ਭੁੱਲ ਕੇ Panjab ਦੇ ਲੋਕਾਂ ਦੀ ਰਾਖੀ ਕਰਨ ਦੀ ਬਜਾਏ ਉਹਨਾਂ ਲੋਕਾਂ ਦੇ ਹਮਦਰਦੀ ਬਣ ਜਾਂਦੇ ਨੇ ਜਿਨ੍ਹਾਂ ਦਾ Panjab ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ। ਸੋ ਇਸ ਕਰਕੇ ਮੇਰੀ ਬੇਨਤੀ ਆ ਵੀ ਸੰਬੰਧਿਤ ਮਹਿਕਮਾ ਇਹਨਾਂ ਲੋਕਾਂ ਤੇ ਨਕੇਲ ਕਸੇ, ਤੇ ਨਹੀਂ ਫਿਰ ਇੱਕ ਲੋਕ ਲਹਿਰ ਖੜ੍ਹੀ ਕੀਤੀ ਜਾਵੇ, ਇਹਨਾਂ ਲੋਕਾਂ ਦਾ ਜਿਹੜਾ ਸੜਕਾਂ ਤੇ ਪਸ਼ੂ ਚਾੜ੍ਹਨ ਤੋਂ ਰੋਕਣ ਲਈ ਵਿਰੋਧ ਕੀਤਾ ਜਾਵੇ, ਤਾਂ ਕਿ ਅਸੀਂ ਆਪਣਾ Panjab ਆ ਜਿਹੜਾ ਇਹਨੂੰ ਦੁਬਾਰਾ ਹਰਿਆ ਭਰਿਆ ਕਰ ਸਕੀਏ। ਤੇ ਜੇ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਜਿਹੜੇ ਆ ਨਮ ਪੁਰਾਣੇ ਦਰਖਤ ਨੇ, ਕਿਉਂਕਿ ਹਰ ਚੀਜ਼ ਦੀ ਇੱਕ ਮਨਿਆਦ ਹੁੰਦੀ ਆ, ਕਿਉਂਕਿ ਸਾਡੀ ਜਿਹੜੀ ਇਹ ਧਰਤੀ ਹੈ ਨਾ, ਇਹਦੇ ਤੇ ਮਨੁੱਖਤਾ ਤੋਂ ਲੈ ਕੇ ਬਨਸਪਤੀ ਤੱਕ ਗੁਰਬਾਣੀ ਦਾ ਸ਼ਬਦ ਆ, ਜੋ ਉਪਜਿਓ ਸੋ ਵਿਨਸ ਹੈ ਪਰੋ ਆਜ ਕੇ ਕਾਲ। ਇਹ ਸਾਡੀ ਜਿਹੜੀ ਧਰਤੀ ਆ ਨਾ, ਉਤਭੁਜ ਧਰਤੀ ਆ, ਸੋ ਇਹਦੇ ਤੇ ਜੋ ਵੀ ਬਨਸਪਤੀ ਵੀ ਪੈਦਾ ਹੋਈ ਆ, ਉਹਨੇ ਵੀ ਇੱਕ ਨਾ ਇੱਕ ਦਿਨ ਖਤਮ ਹੋਣਾ। ਠੀਕ ਆ, ਹਰ ਚੀਜ਼ ਦੀ ਮਿਆਦ ਆ, ਕਿਸੇ ਦਰਖਤ ਦੀ ਦਸ ਸਾਲ ਆ, ਕਿਸੇ ਦੀ ਪੰਜਾਹ ਸਾਲ ਆ, ਕਿਸੇ ਦੀ ਸੌ ਸਾਲ ਆ। ਸੋ ਜਿਹੜੇ ਪੁਰਾਣੇ ਦਰਖਤ ਨੇ ਉਹ ਇੱਕ ਇੱਕ ਕਰਕੇ ਹੌਲੀ ਹੌਲੀ, ਚਾਹੇ ਉਹ ਹਨੇਰੀਆਂ ਦੇ ਨਾਲ, ਚਾਹੇ ਆਪਣੀ ਮਿਆਦ ਪੂਰੀ ਕਰਕੇ ਕੁਛ ਸੁੱਕ ਜਾਂਦੇ ਨੇ, ਕੁਛ ਡਿੱਗ ਪੈਂਦੇ ਨੇ। ਸੋ ਜੇ ਨਵੇਂ ਦਰਖਤ ਨਹੀਂ ਲੱਗਣਗੇ ਤਾਂ ਇੱਕ ਦਿਨ ਇਹ Panjab ਦੀਆਂ ਸੜਕਾਂ ਵੀ ਵੀਰਾਨ ਹੋ ਜਾਣਗੀਆਂ, ਸੜਕਾਂ ਵੀ ਜਿਹੜੀਆਂ ਨੇ ਬੇਕ ਆਪਣਾ ਜਮਾਂ ਬਰਬਾਦ ਹੋ ਜਾਣਗੀਆਂ। ਸੋ ਇਸ ਕਰਕੇ ਮੇਰੀ ਬੇਨਤੀ ਆ ਵੀ ਇਸ ਮੁੱਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ। ਸਾਡੀ ਇਸ ਗੱਲਬਾਤ ਨੂੰ ਵੀ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਤੁਸੀਂ ਪਹੁੰਚਾਓ ਤਾਂ ਕਿ ਆਪਾਂ ਇੱਕ ਲੋਕ ਲਹਿਰ ਖੜ੍ਹੀ ਕਰਕੇ ਇਹਨਾਂ ਲੋਕਾਂ ਨੂੰ ਨਕੇਲ ਪਾਈਏ, ਤਾਂ ਕਿ ਅਸੀਂ ਆਪਣੇ Panjab ਦੀ ਹਰਿਆਲੀ ਨੂੰ ਤੇ Panjab ਦੀ ਜਿਹੜੀ ਸੁੰਦਰਤਾ ਹੈ, ਕਿਉਂਕਿ ਜੇ ਹਰਿਆਲੀ ਆ ਤਾਂ ਸੁੰਦਰਤਾ। ਤੁਹਾਨੂੰ ਪਤਾ ਵੀ ਜਦੋਂ ਗਰਮੀ ਦੇ ਮੌਸਮ ਦੇ ਵਿੱਚ ਧੁੱਪ ਆਉਂਦੀ ਆ, ਸੂਰਜ ਦੀ ਚਮਕਾਰਾਂ ਪੈਂਦੀਆਂ ਨੇ ਨਾ, ਤਾਂ ਮਨੁੱਖ ਦੀ ਸਭ ਤੋਂ ਪਹਿਲਾਂ ਜਿਹੜੀ ਲੋੜ ਹੁੰਦੀ ਆ ਉਹ ਛਾਂ ਹੁੰਦੀ ਆ। ਹਰ ਮਨੁੱਖ ਭੱਜ ਕੇ ਛਾਂ ਵੱਲ ਨੂੰ ਜਾਂਦਾ। ਇਸ ਕਰਕੇ ਅਸੀਂ ਰੋਡ ਤੇ ਵੀ ਜਾਂਦੇ ਆ, ਜਦੋਂ ਗਰਮੀ ਦੇ ਮੌਸਮ ਦੇ ਵਿੱਚ ਦਰਖਤਾਂ ਦੀ ਛਾਵੇਂ ਸਾਧਨ ਚੱਲਿਆ ਜਾਂਦਾ ਤੇ ਕਿੰਨਾ ਸਕੂਨ ਆਉਂਦਾ ਇਨਸਾਨ ਨੂੰ। ਸੋ ਇਹ ਸਕੂਨ ਇੱਕ ਨਾ ਇੱਕ ਦਿਨ ਸਾਡੇ ਕੋਲੋਂ ਖੁੱਸ ਜਾਊਗਾ। ਸੋ ਇਸ ਕਰਕੇ ਮੇਰੀ ਬੇਨਤੀ ਆ ਵੀ ਅਸੀਂ ਆਪਣੇ ਆਲੇ ਦੁਆਲੇ ਇਸ ਗੱਲ ਦਾ ਧਿਆਨ ਦਈਏ, ਜਿੱਥੇ ਕਿਤੇ ਵੀ ਇਹ ਲੋਕ ਸੜਕਾਂ ਤੇ ਪਸ਼ੂ ਲੈ ਕੇ ਚੜ੍ਹਦੇ ਨੇ, ਇਹਨਾਂ ਨੂੰ ਰੋਕਿਆ ਜਾਵੇ, ਇਹਨਾਂ ਦਾ ਵਿਰੋਧ ਕੀਤਾ ਜਾਵੇ ਤੇ ਨਾਲ ਇੱਕ ਫਿਰ ਲੋਕ ਲਹਿਰ ਖੜ੍ਹੀ ਕਰਾਂਗੇ। ਇਹਨਾਂ ਨੂੰ ਅਸੀਂ ਇਸ ਗੱਲ ਲਈ ਮਤਲਬ ਮਜਬੂਰ ਕਰ ਦਿਆਂਗੇ ਕਿ ਇਹ ਸੜਕਾਂ ਤੇ ਪਸ਼ੂ ਜਿਹੜੇ ਨਾ ਚਾੜ੍ਹ ਸਕਣ, ਕਿਉਂਕਿ ਜਨਤਾ ਜਨਾਰਦਨ ਜਦੋਂ ਲੋਕ ਗਿਆਨਵਾਨ ਹੋ ਕੇ ਉੱਠਦੇ ਨੇ ਨਾ, ਤਾਂ ਉਦੋਂ ਫਿਰ ਵੱਡੀਆਂ ਵੱਡੀਆਂ ਜਿਹੜੀਆਂ ਤਾਕਤਾਂ ਨੇ ਉਹਨਾਂ ਨੂੰ ਪਿੱਛੇ ਹਟਣਾ ਪੈਂਦਾ। ਸੋ ਇਸ ਕਰਕੇ ਇਹ ਅੱਜ ਦੀ ਗੱਲਬਾਤ ਸੀ। ਲੱਗਦਾ ਵੀ ਤੁਹਾਨੂੰ ਗੱਲਬਾਤ ਇਹ ਜ਼ਰੂਰ ਪਸੰਦ ਆਵੇਗੀ, ਕਿਉਂਕਿ ਸਾਡੇ ਆਪਣੇ ਨਾਲ ਜੁੜੀ ਹੋਈ ਗੱਲਬਾਤ ਆ ਤੇ ਤੁਸੀਂ ਸਾਰਿਆਂ ਨੇ ਪਿੰਡੇ ਤੇ ਹੰਢਾਈ ਆ। ਉਹ ਵੀ ਸਮਾਂ ਸੀ ਜਦੋਂ ਤੁਸੀਂ ਆਪਣੇ ਕਮਰਿਆਂ ਦੇ ਵਿੱਚ ਗਮਲਿਆਂ ਦੇ ਵਿੱਚ ਲਾ ਕੇ ਉਹ ਨਾਗਮਣੀ ਦੇ ਬੂਟੇ, ਜਿਨ੍ਹਾਂ ਨੂੰ ਕਹਿੰਦੇ ਸੀ ਵੀ ਇਹ ਰਾਤ ਨੂੰ ਵੀ ਆਕਸੀਜਨ ਦਿੰਦੇ ਨੇ, ਉਹ ਸਿਰਹਾਣਿਆਂ ਕੋਲੇ ਰੱਖੇ ਤੁਸੀਂ ਆਪਣੇ। ਇੱਕ ਇਹੋ ਜਿਹਾ ਡਰ ਪੈਦਾ ਹੋ ਗਿਆ ਸੀ ਲੋਕਾਂ ਨੂੰ ਕਿ ਖੁਦ ਕਮਰਿਆਂ ਦੇ ਵਿੱਚ ਲੋਕਾਂ ਨੇ ਗਮਲਿਆਂ ਦੇ ਵਿੱਚ ਲਾ ਕੇ ਉਹ ਬੂਟੇ ਆਕਸੀਜਨ ਦੇ ਲਈ ਰੱਖੇ। ਸੋ ਇਸ ਕਰਕੇ ਇਹਨਾਂ ਸਵਾਸਾਂ ਦੀ ਕੀਮਤ ਨਹੀਂ ਹੈ ਜਿਹੜੇ ਅਸੀਂ ਜ਼ਿੰਦਗੀ ਦੇ ਵਿੱਚ ਇੰਨੇ ਸਵਾਸ ਲੈ ਰਹੇ ਹਾਂ, ਇਹ ਆਕਸੀਜਨ ਪਰਮਾਤਮਾ ਸਾਨੂੰ ਦੇ ਰਿਹਾ ਨਾ, ਇਹ ਇਹਨਾਂ ਦਰਖਤਾਂ ਦੀ ਦੇਣ ਆ। ਤੇ ਜਦੋਂ ਕਿਸੇ ਮਨੁੱਖ ਨੂੰ ਹਸਪਤਾਲ ਦੇ ਵਿੱਚ ਜਾ ਕੇ ਇਹੀ ਆਕਸੀਜਨ ਡਾਕਟਰਾਂ ਤੋਂ ਲੈਣੀ ਪੈਂਦੀ ਆ ਤੇ ਹਜ਼ਾਰਾਂ ਰੁਪਈਆ ਖਰਚ ਹੁੰਦਾ, ਉਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਅਸੀਂ ਜ਼ਿੰਦਗੀ ਦੇ ਵਿੱਚ ਕਿੰਨੀ ਆਕਸੀਜਨ ਲਈ, ਕਿੰਨੇ ਸਵਾਸ ਲਏ। ਇਹ ਪਰਮਾਤਮਾ ਦੀ ਦੇਣ ਆ। ਇਹ ਪਰਮਾਤਮਾ, ਇਹ ਕੁਦਰਤ ਕਾਦਰ ਦੀ ਜਿਹੜੀ ਕੁਦਰਤ ਦਾ ਨਾ, ਇਹਨੂੰ ਸੁੰਦਰ ਬਣਾਈ ਰੱਖਣ ਦੇ ਵਿੱਚ ਇਹ ਸਾਡਾ ਆਲਾ ਦੁਆਲਾ ਹਰਿਆ ਭਰਿਆ ਹੋਣਾ ਜ਼ਰੂਰੀ ਆ। ਸੋ ਇਸ ਕਰਕੇ ਭਾਈ ਸਾਰੇ ਹੀ ਇਹਦੇ ਵੱਲ ਧਿਆਨ ਦਿਓ ਤਾਂ ਕਿ ਆਪਾਂ ਇਹ ਚੀਜ਼ ਨੂੰ ਗੌਰ ਕਰਕੇ ਇਹ ਮਾੜੇ ਕੰਮਾਂ ਨੂੰ ਰੋਕੀਏ ਤੇ ਅਸੀਂ ਆਪਣੇ ਜੀਵਨ ਨੂੰ ਜਿਹੜਾ ਹੈ ਸਕੂਨ ਦੇ ਨਾਲ ਇਸ ਧਰਤੀ ਤੇ ਜਿਉਂ ਸਕੀਏ। ਕਿਉਂਕਿ ਜੋ ਲੋਕ ਬਾਹਰੋਂ ਆਉਂਦੇ ਨੇ, ਉਹ ਆਪਣਾ ਬਿਜ਼ਨਸ ਸੈੱਟ ਕਰਦੇ ਨੇ, ਆਪਣੀ ਕਮਾਈ ਕਰਦੇ ਨੇ, ਉਹ ਫਿਰ ਆਪਣੀਆਂ ਸਟੇਟਾਂ ਦੇ ਵਿੱਚ ਵੀ ਜਾ ਰਹੇ। ਵੈਸੇ ਤਾਂ ਜ਼ਿਆਦਾਤਰ ਇਹ ਲੋਕਾਂ ਨੇ ਇੱਥੇ ਹੀ ਜ਼ਮੀਨਾਂ ਲੈ ਕੇ ਆਪਣਾ ਰੈਣ ਬਸੇਰਾ ਬਣਾ ਲਿਆ ਤੇ ਇਹ ਸਵੇਰੇ ਉੱਠਦੇ ਨੇ, ਉੱਠ ਕੇ ਡੰਗਰਾਂ ਦੇ ਸੰਗਲ ਖੋਲ੍ਹ ਕੇ ਸੜਕਾਂ ਤੇ ਚਾੜ੍ਹ ਲੈਂਦੇ ਨੇ, ਸਾਰਾ ਸਾਰਾ ਦਿਨ ਘੁੰਮ ਕੇ ਆਪਣਾ ਜਿਹੜਾ ਹੈ ਦਰਖਤਾਂ ਨੂੰ ਬਰਬਾਦ ਕਰਕੇ ਆ ਕੇ ਦੁੱਧ ਚੋ ਕੇ ਕਮਾਈ ਆਪ ਕਰ ਲੈਂਦੇ ਨੇ। ਸਾਨੂੰ ਜਾਂ ਸਰਕਾਰ ਨੂੰ ਇਹਦਾ ਦੱਸੋ ਕੋਈ ਫਾਇਦਾ ਹੈ? ਸੋ ਇਸ ਕਰਕੇ ਬੇਨਤੀ ਆ ਵੀ ਇਹਨਾਂ ਨੂੰ ਭਾਈ ਆਪਾਂ ਨੱਥ ਪਾਈਏ। ਇਹ ਅੱਜ ਦੀ ਗੱਲਬਾਤ ਸੀ। ਅਗਲਾ ਸਾਡਾ ਜਿਹੜਾ ਵਿਸ਼ਾ ਗੱਲਬਾਤ ਦਾ ਹੋਵੇਗਾ ਜਿਹੜਾ ਉਹ ਹੋਊਗਾ ਇੱਕ ਤਾਂ ਵਰਦਾਨ ਤੋਂ ਸਰਾਪ ਬਣੇ ਦਰਿਆ ਤੇ ਕੁਝ ਹੋਰ ਮੁੱਦਿਆਂ ਤੇ ਗੱਲਬਾਤ ਲੈ ਕੇ ਅੱਗੇ ਤੁਹਾਡੇ ਰੂਬਰੂ ਹੋਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ, ਸਾਰੇ ਸਰੋਤਿਆਂ ਦਾ ਧੰਨਵਾਦ।